ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਿਹਤ ਵਿਭਾਗ ਪੰਜਾਬ ਵੱਲੋਂ ਹਰ ਸ਼ੁੱਕਰਵਾਰ-ਡੇਂਗੂ ‘ਤੇ ਵਾਰ ਮੁਹਿੰਮ ਚਲਾਈ ਜਾ ਰਹੀ ਹੈ। ਪਿਛਲੇ ਸਾਲ ਚਲਾਈ ਸੀ ਇਹ ਮੁਹਿੰਮ ਸਰਕਾਰ ਨੇ। ਇਹਦੇ ਵਿੱਚ ਆਪਾਂ ਜਿਹੜੇ ਸਾਡੇ ਹੈਲਥ ਦੇ ਵਰਕਰਸ ਨੇ, ਫੀਲਡ ਵਰਕਰਸ, ਉਹ ਅਲੱਗ-ਅਲੱਗ ਸਰਕਾਰੀ ਤੇ ਪ੍ਰਾਈਵੇਟ ਸੰਸਥਾਵਾਂ 'ਚ ਜਾਂਦੇ ਨੇ, ਪਬਲਿਕ ਸੰਸਥਾਵਾਂ 'ਤੇ ਵੀ ਜਾਂਦੇ ਨੇ। ਉੱਥੇ ਲੋਕਾਂ ਨੂੰ ਜਾਗਰੂਕ ਕਰਦੀ ਹੈ ਸਾਡੀ ਟੀਮ ਕਿ ਡੇਂਗੂ ਦੇ ਬਚਾਅ ਲਈ ਆਪਾਂ ਨੇ ਕੀ ਕੁਛ ਕਰਨਾ ਹੈ, ਜਿਹੜਾ ਡੇਂਗੂ ਦਾ ਲਾਰਵਾ ਹੁੰਦਾ ਹੈ, ਉਹ ਕਿਵੇਂ ਪੈਦਾ ਹੁੰਦਾ ਹੈ ਤੇ ਉਹ ਜਿਹੜਾ ਹੈਗਾ ਕਿਵੇਂ ਅੱਗੇ ਡੇਂਗੂ ਫੈਲਾ ਸਕਦਾ ਹੈ, ਉਹਦੇ ਬਾਰੇ ਜਾਗਰੂਕ ਕਰਦੀ ਹੈ। ਉਸ ਤੋਂ ਬਾਅਦ ਸਾਡੀ ਟੀਮ ਡੇਂਗੂ ਤੋਂ ਬਚਾਅ ਲਈ ਪਲੱਸ ਡੇਂਗੂ ਦੇ ਲੱਛਣ ਹੁੰਦੇ ਨੇ, ਉਹਨਾਂ ਬਾਰੇ ਵੀ ਜਾਗਰੂਕ ਕਰਦੀ ਹੈ। ਤੇ ਪਿਛਲੇ ਸਾਲ ਜਿਹੜੀ ਬਲਾਕ ਮੂਨਕ ਦੀ ਜਿਹੜੀ ਟੀਮ ਹੈਗੀ ਹੈ, ਉਹਨਾਂ ਨੇ ਜਦੋਂ ਕੰਮ ਕੀਤਾ ਤਾਂ ਪਿਛਲੇ ਸਾਲ ਇੰਨਾ ਵਧੀਆ ਕੰਮ ਹੋਇਆ ਕਿ ਪੂਰੇ ਇੱਕ ਸਾਲ ਦੇ ਵਿੱਚ, 2024 ਦੇ ਵਿੱਚ ਇੱਕ ਕੇਸ ਆਇਆ ਸੀ ਡੇਂਗੂ ਦਾ ਮੂਨਕ ਬਲੋਕ ਦੇ ਵਿੱਚ। ਤੇ ਇਸ ਸਾਲ ਵੀ ਸਾਡੀ ਜਿਹੜੀ ਟੀਮ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਇਸ ਸਾਲ ਹਜੇ ਤੱਕ ਡੇਂਗੂ ਦਾ ਇੱਕ ਵੀ ਕੇਸ ਜਿਹੜਾ ਹੈਗਾ ਨਹੀਂ ਆਇਆ ਹੈਗਾ। ਤੇ ਇੱਥੋਂ ਪਤਾ ਲੱਗਦਾ ਕਿ ਸਾਡੇ ਜਿਹੜਾ ਹਰ ਸ਼ੁੱਕਰਵਾਰ-ਡੇਂਗੂ ‘ਤੇ ਵਾਰ ਸਰਕਾਰ ਦੀ ਮੁਹਿੰਮ ਹੈ, ਉਹਦਾ ਕਿੰਨਾ ਜ਼ਿਆਦਾ ਬੈਨੀਫਿਟ ਹੈ ਤੇ ਉਹਦੇ ਕਿੰਨੇ ਵਧੀਆ ਰਿਜ਼ਲਟ ਆਪਾਂ ਨੂੰ ਮਿਲ ਰਹੇ ਨੇ। ਐਂਡ ਮੇਰੀ ਹੁਣ ਲੋਕਾਂ ਨੂੰ ਵੀ ਇਹੀ ਗੁਜ਼ਾਰਿਸ਼ ਹੈ ਕਿ ਜੋ ਸਾਡੀ ਹੈਲਥ ਦੀ ਟੀਮ ਤੁਹਾਨੂੰ ਗਾਈਡਲਾਈਨਸ ਦੱਸਦੀ ਹੈ ਕਿ ਉਹ ਸਾਰਾ ਉਵੇਂ ਹੀ ਫੋਲੋ ਕੀਤਾ ਜਾਏ। ਤੇ ਜੇ ਤੁਹਾਨੂੰ ਕੋਈ ਡੇਂਗੂ ਦਾ ਲੱਛਣ ਲੱਗਦਾ, ਕੋਈ ਫੀਵਰ ਲੱਗਦਾ ਹੈ, ਤਾਂ ਜਿਹੜੀ ਤੁਹਾਡੀ ਨੇੜੇ ਸੰਸਥਾ ਹੈਗੀ ਹੈ, ਸਰਕਾਰੀ ਸੰਸਥਾ ਹੈਗੀ ਹੈ, ਉਹਨੂੰ ਕੰਟੈਕਟ ਕੀਤਾ ਜਾਏ ਤਾਂ ਕਿ ਜੇ ਕੋਈ ਡੇਂਗੂ ਦਾ ਕੇਸ ਬਾਈ ਚਾਂਸ ਆਉਂਦਾ ਵੀ ਹੈ ਤਾਂ ਉਹਨੂੰ ਛੇਤੀ ਤੋਂ ਛੇਤੀ ਆਪਾਂ ਡਾਇਗਨੋਜ਼ ਕਰਕੇ ਤੇ ਉਹਦਾ ਟਰੀਟਮੈਂਟ ਕਰਵਾ ਸਕੀਏ ਤੇ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋਵੇ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪਿਛਲੇ ਕੁਝ ਸਮੇਂ ਤੋਂ ਹਰ ਸ਼ੁੱਕਰਵਾਰ-ਡੇਂਗੂ ‘ਤੇ ਵਾਰ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਬੜੇ ਸਾਰਥਿਕ ਨਤੀਜੇ ਨਿਕਲ ਰਹੇ ਹੈ। ਉਸ ਤਹਿਤ ਹਰ ਹਫ਼ਤੇ ਵੱਖ-ਵੱਖ ਥੀਮਸ ਦੇ ਆਧਾਰ ਤੇ ਵੱਖ-ਵੱਖ ਜਨਤਕ ਤੇ ਸਰਕਾਰੀ ਪ੍ਰਾਈਵੇਟ ਸੰਸਥਾਵਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਤੇ ਡੇਂਗੂ ਦੇ ਲਾਰਵੇ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਇਸ ਤਹਿਤ ਅੱਜ ਵੱਖ-ਵੱਖ ਸਰਕਾਰੀ ਅਦਾਰਿਆਂ ਵਿੱਚ ਜਾ ਕੇ ਡੇਂਗੂ ਦੇ ਲਾਰਵੇ ਦੀ ਜਾਂਚ ਕੀਤੀ ਗਈ ਤੇ ਡੇਂਗੂ ਤੋਂ ਬਚਾਅ ਲਈ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਆਪਣੇ ਆਸ-ਪਾਸ ਪਾਣੀ ਜਿਹੜਾ ਹੈ ਉਹ ਨਾ ਖੜ੍ਹਾ ਹੋਣ ਦਿੱਤਾ ਜਾਵੇ। ਘੱਟੋ ਘੱਟ ਹਫ਼ਤੇ 'ਚ ਇੱਕ ਵਾਰ ਹਰ ਸ਼ੁੱਕਰਵਾਰ ਪਾਣੀ ਦੇ ਸੋਮਿਆਂ ਦੀ ਜਾਂਚ ਕੀਤੀ ਜਾਵੇ ਤੇ ਉਹਨਾਂ ਨੂੰ ਖਾਲੀ ਕੀਤਾ ਜਾਵੇ ਤੇ ਸੁਕਾਇਆ ਜਾਵੇ ਤਾਂ ਜੋ ਡੇਂਗੂ ਦਾ ਲਾਰਵਾ ਉੱਥੇ ਵਿਕਸਿਤ ਨਾ ਹੋ ਸਕੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੁਰਦੀਪ ਕੌਰ, ਮੈਂ ਮੂਨਕ ਸ਼ਹਿਰ ਦੀ ਰਹਿਣ ਵਾਲੀ ਹਾਂ। ਡੇਂਗੂ ਬਿਮਾਰੀ ਦੇ ਚਲਦਿਆਂ ਹੋਇਆਂ ਮੈਂ ਆਪਣੇ ਘਰ ਦੀ ਜਿਵੇਂ ਫਰਿੱਜ ਦੀ ਟਰੇਅ, ਪਾਣੀ ਵਾਲੀ ਟੈਂਕੀ, ਕੂਲਰ ਅਤੇ ਗਮਲਿਆਂ ਦੀ ਹਫ਼ਤੇ ਵਿੱਚ ਇੱਕ ਵਾਰ ਸਫਾਈ ਜ਼ਰੂਰ ਕਰਦੀ ਹਾਂ, ਤਾਂ ਕਿ ਮੇਰਾ ਪਰਿਵਾਰ ਸਿਹਤਮੰਦ ਰਹਿ ਸਕੇ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਾਹੁਲ ਹੈ ਜੀ, GNM third year ਦਾ ਸਟੂਡੈਂਟ ਹਾਂ ਜੀ ਤੇ ਹਰ ਸ਼ੁੱਕਰਵਾਰ ਨੂੰ ਡੇਂਗੂ ਤੇ ਵਾਰਮ ਦੀ ਮੁਹਿੰਮ ਚਲਾਈ ਹੋਈ ਹੈ ਜੀ ਤੇ ਮੈਂ ਆਪਣੇ ਆਲੇ ਦੁਆਲੇ ਦੀ ਸਫਾਈ ਦਾ ਧਿਆਨ ਰੱਖਦਾ ਜੀ, ਜਿਹਦੇ ਤੇ ਡੇਂਗੂ ਲਾਰਵਾ ਨਾ ਹੋਵੇ ਜੀ ਤੇ ਜਿਹਦੇ ਤੇ ਆਪਾਂ ਬਿਮਾਰ ਨਾ ਹੋਵੇ ਜੀ ਤੇ ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਰੱਖਦਾ ਜੀ।